ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਵੰਜਵਾਂ ਬਚਨ ਆਖਰੀ ਬਚਨ ਹੈ, ਲੰਗਰ ਪ੍ਰਸ਼ਾਦ ਇਕ ਰਸ ਵਰਤਾਉਣਾ, ਭਾਵ ਇੱਕੋ ਜਿਹਾ ਵਰਤਾਉਣਾ। ਇਹ ਨਹੀਂ ਕਿ ਮੇਰਾ ਰਿਸ਼ਤੇਦਾਰ ਬੈਠਾ ਹੈ ਜਾਂ ਕੋਈ ਮੇਰਾ ਜਾਣ ਪਛਾਣ ਬੈਠਾ, ਉਹਨੂੰ ਦੋ ਕੜਛੀਆਂ ਖੀਰ ਦੀਆਂ ਪਾਣੀਆਂ, ਤੇ ਜਿਹੜੇ ਨਾਲ ਮੇਰੀ ਗੱਲਬਾਤ ਨਹੀਂ ਹੈ ਉਹਨੂੰ ਕੋਲੋਂ ਨਿਕਲ ਜਾਣਾ। ਉਹਦੇ ਲੰਗਰ ਵਰਤਾਉਣ ਦਾ ਭਾਵ ਇਹ ਸੀ ਕਿ ਅਸੀਂ ਕੋਈ ਸ਼ਕਲ ਨਹੀਂ ਦੇਖਣੀ, ਅੰਦਰੋਂ ਦਵੈਸ਼ ਨਿਕਲ ਜਾਏ, ਅੰਦਰੋਂ ਭਾਵਨਾ ਨਿਕਲ ਜਾਏ। ਗੁਰੂ ਸਾਹਿਬ ਉਹ ਤਾਂ ਇੱਕ ਰਸ, ਭਾਈ ਕਨ੍ਹਈਆ ਪਾਣੀ ਵੀ ਵਰਤਾਉਂਦਾ ਇੱਕ ਰਸ, ਉਹ ਨਹੀਂ ਦੇਖ ਰਿਹਾ ਵੀ ਦੁਸ਼ਮਣ ਪਾਣੀ ਮੰਗ ਰਿਹਾ ਜਾਂ ਮਿੱਤਰ ਬਣ ਰਿਹਾ। ਜੇ ਸਾਡੀ ਭਾਵਨਾ ਗੁਰਦੁਆਰੇ ਦੇ ਵਿੱਚ ਵੀ ਇਹੀ ਆ ਤੇ ਫਿਰ ਅਸੀਂ ਸਿੱਖ ਨਹੀਂ ਹਾਂ। ਇੱਥੇ ਤਾਂ ਭਾਵਨਾ ਨਿਕਲ, ਜਬ ਤੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਕਿ ਆਪਣੇ ਸਵਾਰਥ ਵਾਸਤੇ ਨਹੀਂ ਭਾਈ, ਉਹ ਇੱਕੋ ਹੀ ਰਸ, ਇੱਕ ਲੰਗਰ ਇੱਕੋ ਜਿਹਾ, ਭਾਵੇਂ ਕੋਈ ਵੀ ਬੈਠਾ ਹੈ, ਇੱਕੋ ਜਿਹਾ ਵਰਤਾਉਣਾ ਹੈ, ਕਿਉਂਕਿ ਦੇਖਣ ਵਾਲਿਆਂ ਦੇ ਵਿੱਚ ਮਨ ਵਿੱਚ ਆਉਂਦਾ ਹੈ। ਤੇ ਉਹ ਚੀਜ਼ਾਂ ਜਿਹੜੀਆਂ ਸਾਨੂੰ ਸਤਿਗੁਰ ਨੇ ਸਿਖਾਈਆਂ, ਇਹ ਕਿਉਂ ਗੁਰੂ ਸਾਹਿਬ ਨੇ ਬਚਨ ਕੀਤਾ ਵੀ ਇਹ ਲੰਗਰ ਇੱਕ ਲੰਗਰ ਪ੍ਰਸ਼ਾਦ ਇੱਕ ਰਸ, ਮਤਲਬ ਅੰਦਰੋਂ ਦਵੈਸ਼ ਨਿਕਲ ਜਾਏ ਸਾਡੇ ਅੰਦਰੋਂ, ਸਾਡੇ ਉਹ ਦਵੈਸ਼ ਭਾਵਨਾ ਨਿਕਲ ਜਾਏ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤੀਸਰੀ ਜੰਗ ਹੋਈ ਸੀ ਮਹਿਰਾਜ ਦੀ। ਸਿੱਖਾਂ ਨੇ ਸੌ ਬੰਦਾ ਕੈਦੀ ਬਣਾ ਲਿਆ, ਦੁਸ਼ਮਣ ਜਿਹੜੇ ਸਨ ਕੈਦੀ ਬਣਾ ਲਏ, ਉਹਨਾਂ ਨੂੰ ਬੰਨਿਆ। ਹੁਣ ਉਧਰ ਹੋ ਗਿਆ ਲੰਗਰ ਦਾ ਟਾਈਮ, ਲੰਗਰ ਦਾ ਸਮਾਂ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਮੀਰੀ ਪੀਰੀ ਦੇ ਮਾਲਕ ਭਾਈ ਇਹਨਾਂ ਦੇ ਹੱਥ ਕੜੀਆਂ ਖੋਲ ਦਿਓ, ਪਹਿਲਾਂ ਇਹਨੂੰ ਬਿਠਾ ਕੇ ਲੰਗਰ ਛਕਾਓ। ਅਸੀਂ ਇਹਨਾਂ ਨੂੰ ਸਿਖਾ ਰਹੇ ਹਾਂ, ਇਹਨਾਂ ਨੂੰ ਬਿਠਾ ਕੇ ਲੰਗਰ ਛਕਾ ਕੇ ਦੱਸ ਦਿਓ ਵੀ ਸਿੱਖ ਦੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੈ, ਦਵੈਸ਼ ਭਾਵਨਾ ਨਹੀਂ ਹੈ ਸਿੱਖ ਦੇ ਅੰਦਰ। ਜਦੋਂ ਜੰਗਲਾਂ ਵਿੱਚ ਸਿੱਖ ਰਹਿੰਦੇ ਆ ਨਾ, ਤੇ ਉਹ ਕੀ ਕਰਦੇ ਆ? ਲੰਗਰ ਤਿਆਰ ਕਰਦੇ ਆ, ਆਵਾਜ਼ ਦਿੰਦੇ ਆ। ਆ ਨਗਾਰਾ ਵੱਜਦਾ ਨਾ ਲੰਗਰ ਸਾਹਿਬ ਦੇ ਵਿੱਚ, ਅਨੰਦਪੁਰ ਸਾਹਿਬ ਜਾਂ ਕਿਤੇ ਵੀ ਇਤਿਹਾਸਕ ਗੁਰਦੁਆਰੇ ਨਗਾਰੇ ਵੱਜਦੇ ਲੰਗਰ ਤੋਂ ਪਹਿਲਾਂ। ਇਸੇ ਕਰਕੇ ਉਹਦਾ ਇੱਕੋ ਹੀ ਕਾਰਨ ਕਿ ਕੋਈ ਵੀ ਆ ਸਕਦਾ ਹੈ, ਕਿਸੇ ਨੂੰ ਵੀ ਅਸੀਂ ਲੰਗਰ ਦੇ ਵਿੱਚ ਮਨਾ ਨਹੀਂ ਕਰ ਸਕਦੇ। ਗੁਰੂ ਘਰ ਦੇ ਵਿੱਚ ਅਕਬਰ ਵੀ ਆਇਆ ਸੀ, ਭਾਵੇਂ ਕੋਈ ਗਰੀਬ ਹੈ ਅਮੀਰ ਹੈ, ਸਾਰਿਆਂ ਨੂੰ ਇੱਕੋ ਜਿਹਾ ਵਰਤਾਇਆ ਜਾਂਦਾ ਹੈ। ਤੇ ਉਹਦੇ ਨਾਲ ਸਾਨੂੰ ਇੱਕ ਸਮਝ ਵੀ ਆਉਂਦੀ ਆ ਵੀ ਲੰਗਰ ਜਿਹੜਾ ਲੰਗਰ ਪ੍ਰਸ਼ਾਦ ਇੱਕ ਰਸ ਵਰਤਾਉਣਾ। ਇਹਦੇ ਨਾਲ ਗੁਰੂ ਸਾਹਿਬ ਦੋ ਚੀਜ਼ਾਂ ਲੰਗਰ ਦੇ ਵਿੱਚ ਆ। ਲੰਗਰ ਦਾ ਮਤਲਬ ਹੀ ਹੈ ਕਿ ਇੱਕ ਸਾਨੂੰ ਸੇਵਾ ਸਿਖਾਈ ਜਾਂਦੀ ਆ, ਲੰਗਰ ਵਿੱਚ ਇੱਕ ਇੱਕੋ ਸਮਾਨ ਬੈਠ ਕੇ ਜਿਸ ਵੇਲੇ ਆਪਾਂ ਛਕਦੇ ਹਾਂ, ਇਹ ਭੇਦਭਾਵ ਜਿਹੜਾ ਊਚ ਨੀਚ ਦਾ ਉਹ ਨਿਕਲ ਜਾਂਦਾ ਹੈ। ਉਹ ਵੱਖਰੀ ਗੱਲ ਹੈ ਕਿ ਅਸੀਂ ਸਵਾਦ ਕਰਨਾ ਸ਼ੁਰੂ ਕਰ ਲਿਆ, ਠੀਕ ਹੈ, ਪਰ ਗੁਰੂ ਸਾਹਿਬ ਮਹਾਰਾਜ ਨੇ ਜਿਹੜੀ ਸਾਨੂੰ ਮਰਜ਼ਾਦਾ ਬਖਸ਼ਿਸ਼ ਕੀਤੀ ਹੈ ਵੀ ਦੂਸਰੇ ਨੂੰ ਵੀ ਨਾ ਲੱਗੇ, ਜਾਂ ਕੋਈ ਦੂਸਰਾ ਬੰਦਾ, ਦੂਸਰੀ ਕੌਮ ਦਾ ਬੰਦਾ ਆ ਕੇ ਬੈਠਾ ਹੈ, ਨਾਲ ਆਪਣਾ ਬੰਦਾ, ਉਹਨੂੰ ਤਾਂ ਦੋ ਕੜਛੀਆਂ ਪਾਤੀਆਂ ਖੀਰ ਦੀਆਂ ਤੇ ਉਹਨੂੰ ਕਿਹਾ ਵੀ ਇੰਨਾ ਹੀ ਹੁੰਦਾ ਹੈ, ਇੰਨਾ ਹੀ ਮਿਲਣਾ ਹੈ, ਜਾਂ ਆਪ ਖਾ ਰਹੇ ਹਾਂ ਦੂਸਰੇ ਨੂੰ ਭਜਾ ਰਹੇ ਹਾਂ, ਤੇ ਉਹ ਲੰਗਰ ਇੱਕ ਰਸ ਨਹੀਂ ਹੈ। ਵੀ ਆਪ ਤਾਂ ਅਸੀਂ ਖਾ ਵੀ ਲਿਆ, ਲਿਫਾਫੇ ਵੀ ਭਰ ਲਏ, ਵੀ ਦੁਪਹਿਰ ਦਾ ਵੀ ਹੋ ਜਾਏ, ਰਾਤ ਦਾ ਵੀ ਹੋ ਜਾਏ, ਵੀ ਜਿੱਦਾਂ ਘਰ ਬਣਦੇ ਨਹੀਂ ਹੁੰਦੀ ਰੋਟੀ, ਤੇ ਉਹ ਫਿਰ ਇੱਕ ਰਸ ਨਹੀਂ ਹੈ। ਉਹ ਤਾਂ ਆਪੇ ਖਾਇਆ, ਆਪੇ ਪਕਾਇਆ, ਆਪੇ ਲੈ ਗਏ। ਵੀ ਇਹ ਤਾਂ ਜਿੰਨਾ ਘੱਟ ਤੋਂ ਘੱਟ, ਕਿਉਂਕਿ ਲੰਗਰ ਹੈ, ਸਾਰਿਆਂ ਨੂੰ ਪ੍ਰਸ਼ਾਦਾ ਜਿਹੜਾ ਹੈ ਉਹ ਮਿਲਦਾ ਹੈ ਗੁਰੂ ਘਰ ਦੇ ਵਿੱਚ, ਕਿਸੇ ਨੂੰ ਭੁੱਖਾ ਨਹੀਂ। ਇੱਥੇ ਤਾਂ ਪਿੱਛੇ ਆਪਾਂ ਪੜ੍ਹਿਆ ਸੀ ਨਾ ਬਚਨ, ਸਿੱਖ ਦੇ ਘਰੋਂ ਵੀ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ। ਇਹ ਤਾਂ ਗੁਰੂ ਦਾ ਘਰ ਹੈ ਨਾ, ਸਿੱਖ ਦੇ ਘਰੋਂ ਵੀ ਨਹੀਂ ਜਾਣਾ ਚਾਹੀਦਾ। ਔਰ ਵਰਤਾਣ ਵਾਲਿਆਂ ਨੂੰ ਇਹ ਹਦਾਇਤ ਹੈ, ਗੁਰੂ ਸਾਹਿਬ ਦਾ ਜਿਹੜਾ ਹੁਕਮ ਹੈ, ਲੰਗਰ ਪ੍ਰਸ਼ਾਦ ਇੱਕ ਰਸ, ਇਹ ਨਹੀਂ ਕਿ ਜਿਹੜੇ ਲਿਫਾਫੇ ਭਰਦੇ ਆ, ਡੱਬੇ ਭਰਦੇ, ਉੱਥੇ ਭਰੀ ਜਾ ਰਹੇ ਆ, ਲਈ ਜਾ ਰਹੇ। ਤੇ ਇਹ ਜਿਹੜੀ ਚੀਜ਼ ਸਾਨੂੰ ਪ੍ਰਸ਼ਾਦ ਇਹਨੂੰ ਕਹਿੰਦੇ ਆਪਾਂ ਲੰਗਰ, ਤੇ ਇਹ ਸਵਾਦ ਨਹੀਂ, ਇਹ ਸਾਨੂੰ ਗੁਰੂ ਸਾਹਿਬ ਮਹਾਰਾਜ ਨੇ ਵੀ ਬੇਫਿਕਰ ਹੋ ਕੇ ਅਸੀਂ ਘਰੋਂ ਆਈਏ, ਘਰ ਜਾ ਕੇ ਐਸਾ ਵੀ ਸਾਨੂੰ ਟੈਨਸ਼ਨ ਨਾ ਰਵੇ, ਸਾਨੂੰ ਕੋਈ ਚਿੰਤਾ ਨਾ ਰਵੇ ਜਾ ਕੇ ਰੋਟੀ ਬਣਾਉਣੀ ਹੈ। ਇਸ ਕਰਕੇ ਗੁਰੂ ਸਾਹਿਬ ਮਹਾਰਾਜ ਨੇ ਇਹ ਮਰਜ਼ਾਦਾ ਨੂੰ ਸ਼ੁਰੂ ਕੀਤਾ। ਅੱਜ ਲੰਗਰ ਦੇ ਨਾਮ ਤੇ ਦੁਨੀਆ ਦੇ ਵਿੱਚ ਸਿੱਖ ਦੀ ਪ੍ਰਸਿੱਧੀ ਹੈ, ਪੂਰੀ ਦੁਨੀਆ ਦੇ ਵਿੱਚ। ਚੌਵੀ ਘੰਟੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਲੰਗਰ ਦਰਬਾਰ ਸਾਹਿਬ ਚੱਲ ਰਿਹਾ ਚੌਵੀ। ਉਸ ਸਮੇਂ ਵੀ ਚੱਲਿਆ ਜਦੋਂ ਪ੍ਰਿਥੀ ਚੰਦ ਘੇਰਾਬੰਦੀ ਕਰਦਾ ਹੈ, ਗੁਰੂ ਸਾਹਿਬ ਜੀ ਨੇ ਲੰਗਰ ਨਹੀਂ ਬੰਦ ਹੋਣ ਦਿੱਤਾ ਗੁਰੂ ਰਾਮਦਾਸ ਜੀ। ਭਾਵੇਂ ਮਾਤਾ ਗੰਗਾ ਜੀ ਦੇ ਗਹਿਣੇ ਵੀ ਵੇਚ ਦਿੱਤੇ, ਪਰ ਜੋ ਲੰਗਰ ਪ੍ਰਸ਼ਾਦ ਦੀ ਮਰਜ਼ਾਦਾ ਸੀ, ਅੱਜ ਤਾਂ ਚੌਵੀ ਘੰਟੇ ਲੰਗਰ ਚੱਲ ਰਿਹਾ, ਚੌਵੀ ਘੰਟੇ। ਤੁਸੀਂ ਆਪ ਦੇਖਦੇ ਹੋ ਕਿੰਨੇ ਹਜ਼ਾਰਾਂ ਲੋਕ ਬੈਠ ਕੇ ਛਕਦੇ। ਕਿਤੇ ਵੀ ਜਿੱਥੇ ਵੀ ਸਤਿਗੁਰੂ ਮਹਾਰਾਜ ਨੇ ਸਿੱਖ ਨੂੰ ਇਹ ਜਾਚ ਬਖਸ਼ਿਸ਼ ਕੀਤੀ ਹੈ, ਤੇ ਇਹ ਲੰਗਰ ਜਿਹੜਾ ਹੈ, ਲੰਗਰ ਪ੍ਰਸ਼ਾਦ ਇੱਕ ਰਸ ਵਰਤਾਉਣਾ ਹੈ। ਤੇ ਗੁਰੂ ਸਾਹਿਬ ਮਹਾਰਾਜ ਆਪ ਦੇਖਦੇ ਸਨ ਜਿਸ ਵੇਲੇ ਅਨੰਦਪੁਰ ਸਾਹਿਬ ਲੰਗਰ ਬਹੁਤ, ਅੱਜ ਵੀ ਜਾਓਗੇ ਲੰਗਰ ਅਲੱਗ-ਅਲੱਗ ਚੱਲਦੇ ਆ, ਤੇ ਗੁਰੂ ਸਾਹਿਬ ਮਹਾਰਾਜ ਬੜੇ ਲੋਕੀ ਤਾਰੀਫਾਂ ਕਰਦੇ ਆ ਕਿ ਸਾਡਾ ਲੰਗਰ, ਸਾਡਾ ਲੰਗਰ। ਇੱਕ ਦਿਨ ਗੁਰੂ ਸਾਹਿਬ ਜੀ ਭੇਸ ਬਦਲ ਕੇ ਗਏ। ਕਿਸੇ ਨੇ ਆਖਿਆ ਵੀ ਤੁਹਾਨੂੰ ਤਾਂ ਕਾਹਲੀ ਪਈ ਹੈ, ਕਿਸੇ ਨੇ ਆਖਿਆ ਰੁਕ ਜਾਓ, ਹਲੇ ਟਾਈਮ ਹੀ ਨਹੀਂ ਹੋਇਆ, ਕਿਸੇ ਨੇ ਕੁਛ ਆਖਿਆ। ਪਰ ਭਾਈ ਨੰਦ ਲਾਲ ਸਿੰਘ ਜੀ ਦਾ ਲੰਗਰ, ਕਹਿੰਦੇ ਬੈਠ ਜਾਓ, ਲੰਗਰ ਤੋਂ ਬਗੈਰ ਤੁਸੀਂ ਜਾਣਾ ਹੀ ਨਹੀਂ ਹੈ।
ਇਹ ਨਹੀਂ ਦੇਖਣਾ ਕਿ ਇਹ ਮਨੁੱਖ ਹੈ, ਇਹ ਹੈ ਕਿ ਉਹ ਪਰਮਾਤਮਾ ਹੀ ਹੈ, ਅਕਾਲ ਪੁਰਖ ਹੀ ਹੈ, ਤੇ ਉਹ ਜਿਹੜਾ ਸਾਰਿਆਂ ਦੇ ਉੱਪਰ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਬੜੀ ਕਿਰਪਾ ਹੁੰਦੀ ਹੈ। ਉਧਰ ਮੈਂ ਬਚਨ ਅੱਜ ਫੇਰ ਆਪ ਜੀ ਦੇ ਨਾਲ ਸਾਂਝਾ ਕਰਦਾ ਹਾਂ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਮਾਤਾ ਜੀ, ਉਹਨਾਂ ਨੇ ਸਵੇਰੇ ਉੱਠ ਕੇ ਦਾਲ ਬਣਾ ਲੈਣੀ, ਪ੍ਰਸਾਦੇ ਤਿਆਰ ਕਰ ਲੈਣੇ, ਟੋਕਰਾ ਭਰ ਲੈਣਾ, ਬਾਹਰ ਬੈਠ ਜਾਣਾ ਰੋਡ ਦੇ ਉੱਪਰ, ਜਿਹੜਾ ਆਉਣਾ ਦੋ ਪ੍ਰਸਾਦੇ ਦਾਲ ਪਾ ਕੇ, ਦੋ ਪ੍ਰਸਾਦੇ ਦਾਲ ਪਾ ਕੇ ਦੇ ਦੇਣੇ। ਇੱਕ ਦਿਨ ਬੰਦਾ ਆਇਆ, ਉਹਨੂੰ ਦੋ ਪ੍ਰਸਾਦੇ ਦਿੱਤੇ, ਦਾਲ ਦਿੱਤੀ, ਖਾ ਕੇ ਫੇਰ ਆ ਗਿਆ, ਉਹਨੂੰ ਫੇਰ ਦੇ ਦਿੱਤਾ। ਦੂਸਰੀ ਵਾਰ ਆਇਆ, ਤੀਸਰੀ ਵਾਰ ਆਇਆ, ਚੌਥੀ, ਆਪਾਂ ਨੂੰ ਦੂਸਰੀ ਵਾਰ ਆ ਜਾਣਾ, ਹੁਣ ਤਾਂ ਤੂੰ ਖਾਧਾ, ਹੁਣ ਤਾਂ ਲੈ ਕੇ ਗਿਆ, ਆਪਾਂ ਵੀ ਕਹਿ ਦਿੰਦੇ ਹਾਂ। ਪਰ ਉਹ ਮਾਤਾ ਨੇ ਨਹੀਂ ਆਖਿਆ, ਨਹੀਂ ਆਖਿਆ। ਉਹਨੇ ਪੁੱਛਣਾ ਪਿਆ ਉਹਨੂੰ ਵੀ ਮੈਂ ਚੌਥੀ ਵਾਰ ਤੇਰੇ ਕੋਲ ਲੈਣ ਆਇਆ, ਮਾਤਾ ਤੂੰ ਪੁੱਛਦੀ ਕਾਹਤੇ ਨਹੀਂ ਹੈ ਵੀ ਚੌਥੀ ਵਾਰ ਕਿਉਂ ਆਇਆ ਹੈ? ਉਹ ਕਹਿਣ ਲੱਗੀ, ਦੇਖੋ ਮੈਂ ਤਾਂ ਲੰਗਰ ਤਿਆਰ ਕੀਤਾ ਹੈ, ਇਹ ਗੁਰੂ ਸਾਹਿਬ ਦੀ ਮਰਜ਼ੀ ਹੈ, ਇਹ ਚਾਹੇ ਦੋ ਸੌ ਬੰਦਿਆਂ ਨੂੰ ਛਕਾ ਦੇਵੇ, ਚਾਹੇ ਇੱਕ ਬੰਦਾ ਛਕ ਜਾਏ, ਤੇ ਮੈਂ ਤਾਂ ਆਪਣੀ ਸੇਵਾ ਦੇਖਣੀ ਹੈ, ਮੈਂ ਆਪਣੀ ਸੇਵਾ ਦੇਖਣੀ, ਮੈਨੂੰ ਨਹੀਂ ਪਤਾ ਉਹ ਕਿਸ ਰੂਪ ਦੇ ਵਿੱਚ ਆ ਜਾਏ, ਭਾਵੇਂ ਦੋ ਸੌ ਬੰਦਿਆਂ ਨੂੰ ਛਕਵਾ ਦੇਵੇ, ਚਾਹੇ ਇਕੱਲਾ ਆ ਕੇ ਛਕ ਜਾਏ। ਉਹਦੇ ਹੱਥ ਜੁੜ ਗਏ। ਉਹ ਵੀ ਪਹੁੰਚੀ ਹੋਈ ਰੂਹ ਸੀ ਕੋਈ, ਇਹ ਤਾਂ ਪ੍ਰਮਾਤਮਾ ਅਕਾਲ ਪੁਰਖ ਵਿਚਰਦਾ ਨਾ, ਸਾਰਿਆਂ ਦੇ ਵਿੱਚ ਵੱਸਦਾ ਹੈ। ਉਹਨੇ ਆਖਿਆ, ਮਾਤਾ ਕੁਛ ਮੰਗ ਲੈ। ਉਹ ਕਹਿਣ ਲੱਗੇ ਬਹੁਤ ਕੁਛ ਹੈ, ਘਰ ਦੇ ਵਿੱਚ ਔਲਾਦ ਨਹੀਂ। ਐਸੀਆਂ ਮਹਾਨ ਸ਼ਖਸੀਅਤਾਂ ਪੈਦਾ ਹੋਈਆਂ ਭਾਈ ਵੀਰ ਸਿੰਘ ਦੀਆਂ ਵਰਗੀਆਂ ਉਹਨਾਂ ਦੇ ਘਰ ਦੇ ਵਿੱਚ। ਤੇ ਇਹ ਸੇਵਾ ਦਾ ਬਹੁਤ ਵੱਡਾ ਫਲ ਹੈ। ਤੇ ਗੁਰੂ ਸਾਹਿਬ ਨੇ ਇਹ ਇੱਕ ਰਸ ਵਰਤਾਉਣ ਦੀ ਜਿਹੜੀ ਜਾਚ ਜਿਹੜੀ ਹੈ ਉਹ ਸਾਨੂੰ ਬਖਸ਼ਿਸ਼ ਕੀਤੀ ਹੈ। ਇਹਦੇ ਵਿੱਚ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਲੰਗਰ ਵਰਤਾਉਂਦਿਆਂ, ਲੰਗਰ ਵਰਤਾਉਂਦੇ, ਕਿਉਂਕਿ ਇਹ ਵਿਤਕਰਾ ਨਹੀਂ ਹੈ, ਬਾਣੀ ਸਾਰਿਆਂ ਨੂੰ ਸੁਣਾਈ ਜਾਂਦੀ, ਇਹ ਵੀ ਤਾਂ ਲੰਗਰ ਹੈ ਨਾ, ਸ਼ਬਦ ਦਾ ਲੰਗਰ ਤੇ ਗੁਰੂ ਕਾ ਲੰਗਰ। ਜਿੱਦਾਂ ਇੱਥੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਹੁਣ ਜਿੰਨੀ ਜਿੰਨੀ ਮਰਜ਼ੀ ਹੈ ਜਿੰਨਾ ਬੰਦਾ ਲੈ ਜਾਏ, ਵੀ ਇਹ ਵੀ ਭੁੱਖ ਹੈ ਨਾ, ਇਹ ਸਭ ਤੋਂ ਵੱਡੀ ਭੁੱਖ ਹੈ ਅੰਦਰਲੀ ਜਿੰਨੀ ਮਿਟੀ। ਪਰ ਰੋਟੀਆਂ ਤਾਂ ਜਿੰਨੀ ਮਰਜ਼ੀ ਖਾ ਲਓ, ਰੋਟੀਆਂ ਨਾਲ ਨਹੀਂ ਭੁੱਖ ਖਤਮ ਹੋਣੀ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਇਹ ਅੰਦਰ ਭੁੱਖ ਹੈ, ਤੁਹਾਡੇ ਅੰਦਰ ਭੁੱਖ ਹੈ, ਜਿਨ੍ਹਾਂ ਦੇ ਅੰਦਰ ਗੁਰਮਤਿ ਦੀ ਭੁੱਖ ਹੈ, ਗੁਰੂ ਦੇ ਕੋਲ ਆਉਂਦੇ ਆ, ਗੁਰੂ ਦੇ ਦਵਾਰ ਤੇ ਆਉਂਦੇ ਆ, ਤੇ ਉਹਨਾਂ ਦੀ ਭੁੱਖ ਸਤਿਗੁਰੂ ਦੇ ਗੁਰੂ ਕੇ ਸ਼ਬਦ ਦੇ ਨਾਲ ਮਿਟਦੀ ਹੈ। ਚੀਜ਼ਾਂ ਸਤਿਗੁਰੂ ਨੇ ਸਾਰੀਆਂ ਚਲਾਈਆਂ। ਖਡੂਰ ਸਾਹਿਬ ਜਾਓ, ਲੰਗਰ ਮਾਤਾ ਖੀਵੀ ਜੀ ਦਾ ਨਾਮ ਆ ਗਿਆ ਗੁਰਬਾਣੀ ਦੇ ਵਿੱਚ।
ਗੁਰਬਾਣੀ ਦੇ ਵਿੱਚ ਨਾਮ ਆ ਗਿਆ, ਘਿਓ ਵਾਲੀ ਖੀਰ ਬਣਦੀ ਹੈ। ਇੱਕ ਪਾਸੇ ਗੁਰੂ ਸਾਹਿਬ ਜੀ ਦੇ ਸ਼ਬਦ ਦਾ ਲੰਗਰ ਚੱਲ ਰਿਹਾ, ਇੱਕ ਪਾਸੇ ਸਰੀਰ ਨੂੰ ਤੰਦਰੁਸਤ ਕਰ ਰਿਹਾ ਅਖਾੜਾ ਚੱਲ ਰਿਹਾ, ਮੱਲ ਅਖਾੜਾ ਗੁਰੂ ਸਾਹਿਬ ਜੀ, ਗੁਰੂ ਅੰਗਦ ਦੇਵ ਜੀ ਮਹਾਰਾਜ। ਹਰੇਕ ਤਰ੍ਹਾਂ ਸਿੱਖ ਨੂੰ ਸਤਿਗੁਰ ਨੇ ਗੁਣਾਂ ਦੇ ਵਿੱਚ ਨਿਪੁੰਨ ਕੀਤਾ ਕਿ ਮੇਰਾ ਸਿੱਖ ਕਿਸੇ ਵੀ ਗੱਲੋਂ ਘੱਟ ਨਹੀਂ ਹੋਣਾ ਚਾਹੀਦਾ, ਇਹਦੇ ਵਿੱਚ ਊਣਤਾਈ ਨਹੀਂ ਹੋਣੀ ਚਾਹੀਦੀ। ਇਹਦਾ ਕਾਰਨ ਕਿ ਸਾਨੂੰ ਅੱਜ ਭਰੋਸਾ ਖਤਮ ਹੋ ਗਿਆ। ਮੈਂ ਜਿੱਦਾਂ ਬਚਨ ਕਰ ਰਿਹਾ ਨਾ, ਉਣੰਜਵਾਂ ਬਚਨ ਗੁਰਸਿੱਖ ਦਾ ਇਤਵਾਰ ਕਰਨ, ਸਾਨੂੰ ਗੁਰੂ ਤੇ ਭਰੋਸਾ ਨਹੀਂ ਰਿਹਾ, ਸਾਨੂੰ ਆਪਣੀ ਸਿੱਖੀ ਤੇ ਭਰੋਸਾ ਨਹੀਂ ਰਿਹਾ। ਤੇ ਉਹ ਸਤਿਗੁਰੂ ਮਹਾਰਾਜ ਜਿਸ ਵੇਲੇ ਇਹ ਚੀਜ਼ਾਂ ਜਿਹੜੇ ਬਚਨ ਅਸੀਂ ਕਮਾਵਾਂਗੇ, ਬੜਾ ਸੋਹਣਾ ਲਿਖਿਆ ਗੁਰਮੁਖ ਪਿਆਰਿਆਂ ਨੇ ਆਖਰ ਦੇ ਵਿੱਚ, ਆਓ ਅਸੀਂ ਪ੍ਰਣ ਕਰੀਏ, ਜੋ ਸਮਾਂ ਲੰਘ ਗਿਆ ਸੋ ਲੰਘ ਗਿਆ, ਅਸੀਂ ਭੁੱਲੇ ਰਹੇ ਹਾਂ। ਅੱਜ ਤੋਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੇ ਹੁਕਮਾਂ ਤੇ ਪੂਰਾ ਉਤਰਨ ਦਾ ਕੋਸ਼ਿਸ਼ ਕਰਾਂਗੇ। ਇਹ ਅਸੀਂ ਵੀ ਪ੍ਰਣ ਗੁਰੂ ਨੇ ਬਚਨ ਕਰ ਦਿੱਤਾ, ਅਸੀਂ ਵੀ ਗੁਰੂ ਨੇ ਨਾਲ ਬਚਨ ਕਰੀਏ ਕਿ ਗੁਰੂ ਸਾਹਿਬ ਮਹਾਰਾਜ ਅਸੀਂ ਨਹੀਂ ਕਰ ਸਕਦੇ, ਤੁਸੀਂ ਕਰਵਾ ਸਕਦੇ ਹੋ। ਵੀ ਜੇ ਅਸੀਂ ਸਾਡੇ ਵਿੱਚ ਇਹ ਕਮੀਆਂ ਹਨ ਤੇ ਇਹ ਆਪ ਜੀ ਜੇ, ਜੇ ਕਮੀ ਦੇਖਦੇ ਹੋ ਤੇ ਗੁਰੂ ਸਾਹਿਬ ਮਹਾਰਾਜ ਤੁਸੀਂ ਦੂਰ ਕਰਦੇ ਹੋ। ਗੁਰੂ ਕਰਦਾ ਹੈ। ਜਿਸ ਵੇਲੇ ਆਪਾਂ ਕੋਈ ਗਲਤ ਕੰਮ ਕਰਦੇ ਹਾਂ ਨਾ, ਇੱਕ ਵਾਰੀ ਸਾਨੂੰ ਜ਼ਰੂਰ ਮਨ ਵਿੱਚ ਆਉਂਦਾ ਨਹੀਂ ਕਰਨਾ, ਚੋਰੀ ਕਰਨ ਲੱਗੇ ਨਹੀਂ ਕਰਨਾ, ਸ਼ਰਾਬ ਪੀਣ ਲੱਗੇ ਨਹੀਂ ਕਰਨਾ। ਵੀ ਸਾਡੀ ਮਨ ਦੀ ਮਰਜ਼ੀ ਹੁੰਦੀ, ਨਹੀਂ ਭਾਈ ਇਹ ਕੌਣ ਦੇਖਦਾ, ਗੁਰੂ ਗੁਰੂ ਤਾਂ ਗੁਰਦੁਆਰੇ ਬੋਲਦਾ ਹੈ ਨਾ, ਬਾਣੀ ਬੋਲਦੀ ਹੈ, ਹੁਣ ਤਾਂ ਸੁਖਾਸਨ ਹੋ ਗਿਆ, ਅਸੀਂ ਤਾਂ ਘਰ ਆ ਗਏ, ਸਾਨੂੰ ਘਰ ਗੁਰੂ ਦਾ ਡਰ ਨਹੀਂ ਰਿਹਾ। ਤੇ ਫਿਰ ਉਹ ਗੁਰੂ ਤਾਂ ਸਾਨੂੰ ਸੁਚੇਤ ਕਰ ਰਿਹਾ, ਉਹ ਤਾਂ ਉਠਾਉਂਦਾ ਨਾ ਅੰਮ੍ਰਿਤ ਵੇਲੇ ਉੱਠੋ, ਸਾਡੀ ਮਰਜ਼ੀ ਸੌਂ ਜਾਈਏ। ਹੁਣ ਇਹਨੇ ਅੱਖਾਂ ਦਿੱਤੀਆਂ, ਅੱਖਾਂ ਬੰਦ ਰੱਖੋ, ਖੁੱਲੀਆਂ ਰੱਖੋ, ਹੱਥ ਦਿੱਤੇ ਕੰਮ ਕਰੋ ਨਾ ਕਰੋ, ਪੈਰ ਦਿੱਤੇ ਚੱਲੋ ਨਾ। ਇਹ ਸਾਡਾ ਵੀ ਸਾਡਾ ਵੀ ਤਾਂ ਫਰਜ਼ ਬਣਦਾ ਨਾ, ਅਸੀਂ ਉਸ ਗੁਰੂ ਸਾਹਿਬ ਜੀ ਦੇ ਹੁਕਮਾਂ ਨੂੰ ਮੰਨੀਏ। ਕਹਿੰਦੇ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਨ। ਇਹਦੇ ਨਾਲ ਗੁਰੂ ਨੂੰ ਫਾਇਦਾ ਨਹੀਂ ਹੈ। ਜਾਂ ਮੈਂ ਆਪ ਜੀ ਨੂੰ ਬਚਨ ਸੁਣਾ ਰਿਹਾ, ਇਹ ਮੈਂ ਬਚਨ ਸੁਣਾ ਰਿਹਾ ਪਰ ਮਨ ਦੇ ਵਿੱਚ ਇਹ ਵੀ ਆਪਣੇ ਅੰਦਰ ਵੀ ਪੜਤਾਲ ਕਰ ਰਿਹਾ ਪਹਿਲਾਂ ਕਿ ਮੇਰੇ ਵਿੱਚ ਇਹ ਕਮੀ ਹੈ ਤੇ ਮੈਨੂੰ ਦੂਰ ਕਰਨਾ ਹੈ। ਤੇ ਤਾਂ ਇਹ ਅਸੀਂ ਬਚਨ ਪੜ੍ਹਨ ਦਾ ਜਾਂ ਸਤਿਗੁਰ ਦੇ ਹੁਕਮ ਦਾ ਬਾਣੀ ਪੜ੍ਹਨ ਦਾ ਸਾਡਾ ਮਤਲਬ ਹੀ ਇਹੀ ਹੁੰਦਾ ਕਿ ਅਸੀਂ ਇਸ ਨੂੰ ਯਤਨ ਨੂੰ ਦੂਰ ਕਰ ਲਈਏ। ਬਾਰ-ਬਾਰ ਇਹ ਮੈਲ ਧੋਤੀ ਜਾਏ, ਬਾਰ-ਬਾਰ ਆ ਜਾਂਦੀ ਮੈਲ, ਹੁਣ ਜਾਵਾਂਗੇ ਫਿਰ ਮੈਲ ਆ ਜਾਏਗੀ, ਫਿਰ ਇਕੱਠੀ ਫਿਰ ਧੋ ਲਓ। ਇਹ ਤਾਂ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਖਾਲਾ ਹੋਆ ਛਾ। ਤੇ ਬਹੁਤ ਭਾਗਾਂ ਵਾਲੇ ਆਪ ਜੀ, ਗੁਰੂ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਹੈ, ਜੋ ਸਤਿਗੁਰੂ ਮਹਾਰਾਜ ਦੇ ਗੁਰੂ ਸਾਹਿਬ ਦੇ ਹੁਕਮ ਆ, ਗੁਰੂ ਸਾਹਿਬ ਹੀ ਸੁਣਾਉਣ ਵਾਲੇ ਆ। ਉਹ ਜ਼ਬਾਨ ਵਰਤ ਰਹਿੰਦੇ ਆ, ਗੁਰੂ ਸਾਹਿਬ ਕਿਸੇ ਦਾ ਵੀ ਸਰੀਰ ਵਰਤ ਸਕਦੇ ਆ, ਸੁਣਨ ਵਾਲਾ ਵੀ ਉਹੀ ਆ ਤੇ ਸੁਣਾਉਣ ਵਾਲਾ ਵੀ ਉਹੀ ਹੈ।
ਅਲੱਗ ਨਹੀਂ ਹੈ, ਉਹ ਵੀ ਬੈਠਾ ਤੁਹਾਡੇ ਵਿੱਚ ਵੀ ਉਹੀ ਹੈ, ਸਾਰਿਆਂ ਦੇ ਵਿੱਚ ਉਹ ਹੈ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ। ਤੇ ਉਹੀ ਹੈ ਨਾ ਸਾਰਿਆਂ ਦੇ ਵਿੱਚ, ਜੇ ਮੰਨਦੇ ਸਾਰਿਆਂ ਦੇ ਵਿੱਚ ਉਹ ਰੱਬ ਪ੍ਰਮਾਤਮਾ ਹੈ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਅਰਦਾਸ ਕਰੀਏ ਕਿ ਗੁਰੂ ਮਹਾਰਾਜ ਕਿਰਪਾ ਕਰੋ, ਅਸੀਂ ਆਪ ਜੀ ਦੇ ਬਚਨਾਂ ਤੇ ਪੂਰੇ ਉਤਰ ਸਕੀਏ। ਕਹਿੰਦੇ ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਜਿਹੜਾ ਗੁਰੂ ਦੇ ਬਚਨ ਨੂੰ ਮੰਨ ਲੈਂਦਾ ਤੇ ਉਹ ਭਲਾ ਹੋ ਜਾਂਦਾ, ਉਹਦਾ ਜੀਵਨ ਦਾ ਸੁਧਾਰ ਹੋ ਜਾਂਦਾ, ਆਪ ਵੀ ਤਰ ਜਾਂਦਾ। ਮੰਨੇ ਤਰੇ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੇ ਨਾ ਭਿੱਖ। ਤੇ ਉਹ ਤਾਂ ਤਰ ਗਿਆ, ਹੋਰਾਂ ਨੂੰ ਵੀ ਤਾਰ ਸਕਦਾ। ਮੰਨੈ ਪਰਵਾਰੇ ਸੁਧਾਰ, ਆਪਣੇ ਪਰਿਵਾਰ ਨੂੰ ਵੀ ਸੁਧਾਰ ਲਏਗਾ। ਨਹੀਂ ਭਾਈ, ਇਹ ਮੇਰੇ ਗੁਰੂ ਨੇ ਇਹ ਕਿਹਾ, ਮਾਹੌਲ ਬਣਾਉਣ ਦੀ ਯਤਨ ਹੈ। ਸਾਨੂੰ ਉਹ ਐਸਾ ਦਾ ਮਾਹੌਲ ਬਣ ਜਾਏ, ਪਰਿਵਾਰ ਦੇ ਵਿੱਚ ਵੀ ਮਾਹੌਲ ਬਣ ਜਾਏ, ਦੇਖੋ ਫਿਰ ਕਿੰਨਾ ਨਿਖਾਰ ਜੀਵਨ ਦੇ ਵਿੱਚ ਬਣਦਾ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਹੋਈਆਂ ਬੇਅੰਤ ਗਲਤੀਆਂ ਨੂੰ ਆਪ ਜੀ ਨੇ ਖਿਮਾ ਕਰਨਾ ਤੇ ਹੋ ਸਕੇ ਕਿ ਅਸੀਂ ਸਾਰੇ ਹੀ ਗੁਰੂ ਸਾਹਿਬ ਦੇ ਬਚਨਾਂ ਤੇ ਪਹਿਰਾ ਦਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।